ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪਿੰਡ ਕਰਾੜਵਾਲਾ ਬਾਈ ਬਬਲੂ ਕੋਲੇ ਪਹੁੰਚਾਂਗੇ। ਤੇ ਆਜੋ ਜੀ ਵੀਰੇ ਬਬਲੂ। ਹੋਰ ਵੀਰੇ ਠੀਕ ਠਾਕ?
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਤੇ ਬਬਲੂ ਨੰਬਰ ਬੋਲੋ।
ਨੰਬਰ 709199064 ਬਾਈ।
ਤੇ ਬਬਲੂ ਜਿਹੜੀ ਆਪਾਂ ਤੁਹਾਡੀ ਤੇਰੇ ਲਿਹਾਜ਼ ਵਾਲੇ ਮੁੰਡੇ ਦੀ ਗੱਲ ਪਾਈ ਸੀ ਵੀਡੀਓ, ਹੋ ਗਏ ਸੇਲ?
ਉਹਦਾ 5 ਮਿੰਟਾਂ 'ਚ ਹੀ ਵਿਕ ਗਈਆਂ ਬਾਈ।
ਠੀਕ ਹੈ, ਕਿੰਨੇ ਕੁ ਫੋਨ ਆਏ?
ਹਾਂ, ਬਹੁਤ ਫੋਨ ਆਏ, ਫੋਨ ਚੱਕੀ ਨਹੀਂ ਗਏ, ਹਿਸਾਬ ਲਾ ਲਾ ਆਪਾਂ ਤੋਂ।
ਓਕੇ, ਤੇ ਅੱਜ ਫਿਰ ਆਪਾਂ ਝੋਟੀ ਲਿਆਵਾਂਗੇ।
ਹਾਂ ਹਾਂ ਬਾਈ, ਪਲੂਣ ਕੱਟੀ ਲਈ ਆ ਭਰਾ, ਮੈਨੂੰ ਤਾਂ ਆਪਣਾ ਗਾਈਆਂ ਦਾ ਕੰਮ ਆ, ਤੇ ਕੱਟੀ ਚੰਗੀ ਲੱਗੀ ਭਰਾ ਮੇਰਾ ਬਾਹਲੀ ਆਪਾਂ ਨੂੰ, ਤਾਂ ਕਰਕੇ ਲੈ ਲਈ।
ਹੂੰ ਹੂੰ ਹੈ ਵੀ ਚੰਗੀ। ਠੀਕ ਆ ਵੀਰੇ।
ਹਾਂ, ਇਹ ਆਪਣੀ ਬਈ ਯਾਰ ਫਤਿਹਾਬਾਦ ਏਰੀਏ ਦੀ ਆ, ਹਰਿਆਣੇ ਦੀ ਝੋਟੀ ਆ ਪਿਓਰ। ਕੋਈ ਆਪਾਂ ਗੱਪ ਨਹੀਂ ਮਾਰਨਾ, ਕੋਈ ਆਪਾਂ ਬਾਹਲੀ ਚੰਗੀ ਲੱਗੀ ਆਪਾਂ ਤਾਂ ਕਰਕੇ ਲੈ ਲਈ।
ਹੂੰ
ਆਪਣਾ ਗਾਈਆਂ ਦਾ ਕੰਮ ਆ ਵੱਧ ਦਾ, ਆਪਣਾ ਗਾਈਆਂ ਦਾ ਵਪਾਰ ਆ।
ਬਾਕੀ ਇਹ ਗੱਲ ਵੀ ਕਰਾ ਸਕਦੇ ਆ ਹਨਾ ਆਪਾਂ ਬੰਦੇ ਨਾਲ ਜਿਹਤੋਂ ਲਿਆਂਦੀ ਹੈ, ਗੱਲ ਵੀ ਕਰਾ ਸਕਦੇ ਆ।
ਹਾਂ ਬਈ, ਹਾਂ ਹਾਂ, ਕਰਾ ਸਕਦੇ ਆ ਵੀਰੇ।
ਹਾਂ,
ਪਲੂਣ ਕੱਟੀ ਆ, ਦੋ ਦੰਦ ਆ ਓਰੀਜਨਲ ਮੂੰਹੋਂ।
ਪੱਟ ਕੇ ਲੈ ਜਾ ਪਾਉਂਦੀ ਕੋਈ।
ਹਾਂ, ਪਟ ਕੇ ਪਹਿਲਾਂ ਨੇ 15 ਕਿਲੋ ਦੁੱਧ ਦੇਣਾ ਭਰਾ ਮੇਰੇ।
ਠੀਕ ਆ।
ਲੇਵਾ ਦੇਖ ਲੈ, ਆਪਣੀ ਜਿਹੜੀ ਇੱਧਰ ਏਰੀਏ ਦੀ ਝੋਟੀ ਆ ਨਾ, ਉਹਨੂੰ ਇਹੋ ਜਿਹਾ ਲੇਵਾ ਨਹੀਂ ਲੱਗਣਾ ਤੇ ਥਣ ਨਹੀਂ ਲੱਗਣਾ।
ਹੂੰ
ਲੇਵਾ ਹਲੇ ਝੋਟੀ ਆ, 10 ਦਿਨ ਪਿਆ ਭਰਾ ਮੇਰੇ।
ਓਕੇ, ਦਿਖਾ ਦਈਏ, ਬਟਨਾਂ ਬੁਟਨ ਲੱਗੇ ਵੇ ਹਨਾ।
ਹਾਂ, ਤੇ ਸਿੰਘ ਰਿੰਗ ਸਿੰਘ ਆ ਭਰਾ ਮੇਰੇ।
ਤੇ ਆਹ ਦੇਖੋ ਜੀ, ਪੂਛ ਦੇ ਵਿੱਚ ਨਾ ਚਾਰ ਵੀ ਵਾਲ ਚਿੱਟੇ ਨਹੀਂ, ਠੀਕ ਹੈ
ਹਾਂ, ਪਿਓਰ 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 ਮੁਰਾ ਨਸਲ ਦੀ ਆ, ਪਿਓਰ ਜਮਾ, ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਵਿੱਚ ਦੇ, ਦੇਖ ਲੈ, ਐ ਪੂਰਾ ਐਂ ਕਾਲੀ ਆ, ਸਾਹ ਕਾਲੀ।
ਜਮਾ ਦੇਖੋ। ਠੀਕ ਹੈ, ਸਿੰਘ ਕਰਾ ਦਈਏ ਚੈੱਕ। ਆਹ ਦੇਖੋ ਰਿੰਗ ਸਿੰਘ ਜਮਾ ਐ ਪਤਾਸੇ ਵਰਗੇ ਸਿੰਘ ਆ ਹਨਾ।
ਹਾਂ, ਸਿੰਘ ਕਰਾ ਦੇ ਬਈ, ਅਸਲ ਆ, ਅਸਲ ਪਿਓਰ। ਹਾਂ, ਜਮਾ ਪਿਆ ਵੀ ਨਾ ਸਿੰਘ ਬਈ, ਜਮਾ ਕੁੰਡੇ ਸਿੰਘ।
ਓਕੇ, ਤੇ ਬਬਲੂ, ਓਕੇ ਬਬਲੂ ਕਿੰਨਾ ਦੁੱਧ ਕੱਢ ਦੂਗੀ ਪਹਿਲੀ ਵਾਰੇ?
ਦੁੱਧ ਬਈ ਯਾਰ ਜਿਹੜੀ ਮੇਰੀ ਮਾਂ ਦਾ ਰਿਕਾਰਡ, ਜਿਹੜੀ ਇਸ ਵਕਤ ਚੱਲੀ ਜਾਂਦੀ ਆ, ਉਹ 18 ਤੋਂ 19 ਕਿਲੋ ਚੱਲੀ ਜਾਂਦੀ ਆ।
ਹੂੰ ਤੇ ਇਹ ਆਪਣਾ ਕਿੰਨਾ ਕੱਢ ਦੂਗੀ ਪਹਿਲੀ?
ਇਹ ਬਈ ਆਪਾਂ 14 ਤੋਂ 15 ਕਿਲੋ ਮੰਨ ਕੇ ਲੈ ਜਾ ਬੰਦਾ, ਹਾਲੇ ਝੋਟੀ ਆ, 10 ਦਿਨ ਪਿਆ ਤੇ ਮਤਲਬ ਕਿ ਪਲਾਂਟ ਲਾ ਦੇਣਾ ਝੋਟੀ ਨੂੰ ਥੱਲੇ।
ਤੇ ਸੀਲ ਸੂਲ ਪੂਰੀ ਆ?
ਹਾਂ ਹਾਂ, ਪੂਰੀ ਆ ਭਰਾ ਮੇਰਾ, ਬਹੁਤ ਚੰਗੀ ਆ।
ਖੋਲ ਲੋ, ਤੋੜ ਕੇ ਦਿਖਾ ਦਈਏ। ਤੇ ਘਾਟ ਕੋਈ ਨਹੀਂ, ਚਮਕ ਚਮਕ ਪਿੰਡੇ 'ਚ ਪੂਰੀ ਹੈ ਹਨਾ।
ਹਾਂ, ਕਿਤੇ ਬਾਈ ਯਾਰ ਪਤਾ ਕੀ ਚੱਕਰ ਆ, ਕੋਈ ਬੰਦਾ ਕਿਤੇ ਆ ਕੇ ਹੱਥ ਨਹੀਂ ਧਰ ਸਕਦਾ, ਅਸਲ ਅਸਲ ਪਿਓਰ ਮੜੀ ਮੂਰੀ ਔਲ ਕਰਦੀ ਆ।
ਠੀਕ ਆ, ਠੀਕ ਆ ਵੀਰੇ। ਹਾਂ ਹਾਂ, ਮੇਰੇ ਸਾਹਮਣੇ ਪਾਈ ਆ ਵੀਰੇ ਮੂੜੀ।
ਹਾਂ ਭਾਈ, ਸੰਭਲ ਚ ਸੀਗੀ ਇਹ।
ਆਹ ਦੇਖ, ਤੇ ਪਿੰਡੇ ਦੇ ਵਿੱਚ ਇੱਕ ਵੀ ਵਾਲ ਕਿਤੇ ਚਿੱਟਾ ਨਹੀਂ ਹਨਾ।
ਹਾਂ, ਪਿਓਰ ਮੁਰਾ ਸੱਪ ਵਰਗੀ ਕਾਲੀ ਆ ਭਰਾ ਮੇਰਾ, ਜਮਾ ਅਸਲ ਆ।
ਠੀਕ ਆ ਵੀਰੇ, ਠੀਕ ਆ। ਤੇ ਲੇਵਾ ਨਾ ਫਸ ਫਸ ਤੁਰਦੀ ਆ ਹੁਣ ਵੀ, ਤੇ ਥਾਣ।
ਹਾਂ, ਆਪਾਂ ਮਾੜਾ ਪਸ਼ੂ ਨੀ ਲੈਂਦੇ, ਮਾੜਾ ਡੰਗਰ ਨੀ ਲੈਂਦੇ, ਚੀਜ਼ ਸਿਆਉਣਾ ਲਵਾਂ, ਜਮਾ ਕੁਆਲਿਟੀ ਲਵਾਂਗੇ।
ਓਕੇ ਵੀਰੇ,
ਹਾਂ
ਐਂ ਤਾਂ ਪਤਾ ਵੀਰੇ। ਤੇ ਚੌੜੀ ਚੂੜੀ ਐ ਪਈ ਆ ਨਾ ਚਾਪੜ ਵਰਗੀ।
ਹਾਂ, ਚਾਪੜਾ ਕੀ ਪਿਆ, ਪਿਓਰ ਅਸਲ ਮੁਰਾ ਨਸਲ ਆ ਭਰਾ ਮੇਰੇ, ਇੱਕ ਵੀ ਨਹੀਂ ਵਾਲੋ।
ਓਕੇ, ਆਹ ਦੇਖੋ ਥਾਣ ਲੇਵਾ ਕਰੋ ਚੈੱਕ। ਤੇ ਸਫਾਈਆਂ ਇੰਨੀਆਂ ਨਾ ਝੋਟੀ 'ਚ ਜੀ, ਤੇ ਸਿਫਤ ਕਰਨੀ ਬਣਦੀ ਹੈ ਇਹਦੀ।
ਹਾਂ, ਬਣਦੀ ਆ।
ਠੀਕ ਹੈ ਜੀ। ਤੇ ਬਾਕੀ ਦਾ ਜਦੋਂ ਨੂੰ ਇਹਨੇ ਤਿਆਰ ਹੋਣਾ ਜੀ, ਉਦੋਂ ਨੂੰ ਪੂਰੀਆਂ ਬਾਲਟੀਆਂ ਕੱਢ ਲੈਣੀਆਂ ਨੇ। ਬੰਨ ਲਾ ਬਬਲੂ।
ਹਲੇ 10 ਦਿਨ ਪਿਆ, ਚੀਪਾ ਹੀ ਮਾਰ ਜਾ ਮਖਿਆਲ ਵਰਗਾ ਭਰਾ।
ਓਕੇ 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 ਵੀਰੇ।
ਹਾਂ,
ਆਹ ਦੇਖੋ ਜੀ, ਥੱਲੇ ਤੋਂ ਕਰੋ ਚੈੱਕ।
ਸ਼ੌਂਕੀ ਬੰਦਾ ਹੀ ਲੈ ਕੇ ਜਾਊ ਭਰਾ ਮੇਰੇ ਪੂਰਾ ਇਹਨੂੰ।
ਹਾਂ, ਦੂਜਾ ਬਾਈ ਕਹਿੰਦਾ ਫੋਨ ਵੀ ਉਹੀ ਬੰਦਾ ਲਾਵੇ ਜਿਹਨੇ ਲੈਣੀ ਹੈ ਨਾ।
ਲੈਣੀ ਆ ਬਸ। ਹਾਂ,
ਬਬਲੂ ਕਿੰਨੇ ਕੁ ਪੈਸੇ ਲੈਣੇ ਇਹਦੇ? ਬਸ ਜਾਇਜ਼ ਜੀ ਆਪਣੇ ਚੈਨਲ ਦਾ ਕਰਕੇ।
ਜੈ ਲੈਣ ਬਾਈ, ਮੁੱਲ ਦਾ ਜਿੰਨਾ ਮਰਜ਼ੀ ਮੰਗ ਲਾ, ਉਨਾ ਹੀ ਥੋੜਾ ਇਹਦਾ।
ਹੂੰ
ਆਪਾਂ 1,16,000 ਦੀ ਝੋਟੀ ਦੇ ਦਾਂਗੇ, ਮਾਨਤਾਨ ਕਰਦਾ ਘਰੇ ਜ਼ਰੂਰ।
ਮਾਨਤਾਨ।
ਇੱਕ ਹੋਰ ਗੱਲ ਆ, ਸਿਆਉਣਾ ਜਮਾ, ਜੇ ਕਿਸੇ ਨੇ ਆਨਲਾਈਨ ਭੇਜਣੀ, ਆਨਲਾਈਨ ਵੀ ਭੇਜ ਦਾਂਗੇ ਆਪਾਂ।
ਹੂੰ ਥਣਾ ਥੁਣਾ ਦੀ ਗਾਰੰਟੀ ਹੋ?
ਦੇਖਣਾ ਜਮਾ ਗਾਰੰਟੀ ਹੋਊ ਆਪਣੇ ਘਰ ਤੱਕ ਦੀ।
ਠੀਕ ਆ, ਥਣਾ ਥੁਣਾ ਦੀ ਗਾਰੰਟੀ ਆ।
ਹਾਂ, ਗਾਰੰਟੀ ਹੋਊ ਭਰਾ ਮੇਰੇ।
ਬਾਕੀ ਦਾ ਵੀਰੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਮੇਰਾ ਬਾਹ ਹੈਗਾ ਬਹੁਤ
ਬਾਕੀ ਤੂੰ ਆਪ ਕੋਲੇ ਖੜਾ, ਝੋਟੀ ਕਿਤੇ ਹੱਥ ਧਰ ਕੇ ਦੱਸ ਦੇ ਵੀ ਤਥਾ ਝੋਟੀ ਚ ਇੱਥੇ।
ਓਕੇ ਜੀ।
ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਸਾਈ ਪਾਉਣ ਲੱਗੇ ਨਾ ਜਾ ਕੇ, ਉਹ ਕੋਈ ਇੱਥੇ ਧੋਖਾ ਧੜੀ ਦਾ ਕੰਮ ਨਹੀਂ, ਠੀਕ ਹੈ ਜੀ?
ਹਾਂ
ਵੀ ਤੁਸੀਂ ਕਹੋ ਮੈਂ ਸਾਈ ਪਾਤੀ ਅਸੀਂ ਵੀ ਜਾਂ ਕੋਈ ਪੈਸੇ ਠੱਗੀ ਹੋ ਜੂ, ਇਹ ਮੇਰੀ ਜ਼ਿੰਮੇਵਾਰੀ ਆ, ਠੀਕ ਹੈ ਜੀ?
ਹਾਂ,
ਤੇ ਨੰਬਰ ਬੋਲੀ ਸੁਣ ਵੀਰੇ ਬੱਬ।
ਨੰਬਰ ਪਰ ਆਇਆ ਬਈ, ਤਸੱਲੀ ਕਰਕੇ ਆਪਦੀ ਦੇਖ ਕੇ, ਠੀਕ ਆ।
ਹਾਂ, ਸਾਈ ਫੇਰ ਹੁਣ
ਛਿਆਉਣਾ ਜਮਾ ਛਿਆਉਣੇ ਜਾਂ ਛਿਆਉਣੇ ਜਮਾ ਝੋਟੀਆਂ ਪੂਰਾ ਦੇਖ ਕੇ ਤਸੱਲੀ ਕਰਕੇ ਦੇਖ ਕੇ ਬਸਾ ਆ ਕੇ ਲੈ ਜਾ ਅਗਲਾ।
ਤੇ ਨੰਬਰ
ਨੰਬਰ 70091 98064।
ਪਿੰਡ
ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤੇ ਨੇੜੇ?
ਨੇੜੇ ਆਪਣੇ ਚੋਟੀਆਂ ਬੁੱਗਰ, ਗਿੱਲ ਕਲਾਂ, ਜੇਠੂਕੇ ਨਾਲ ਪਿੰਡ ਲੱਗਦੇ ਆ।
ਓਕੇ ਜੀ,
ਤਪਾ ਇੱਥੋਂ ਹੈਗਾ 7 ਕਿਲੋਮੀਟਰ, ਰਾਮਪੁਰਾ ਹੈਗਾ ਆਪਣਾ 6-7 ਕਿਲੋਮੀਟਰ ਰਾਮਪੁਰਾ ਦਾ।
ਠੀਕ ਆ ਬਬਲੂ। ਪੁਰਾਣਾ ਹੀ ਆਪਣਾ ਕੰਮ ਵਪਾਰ ਦਾ ਹਨਾ?
ਹਾਂ ਹਾਂ, ਪੁਰਾਣਾ ਬਈ, ਦਾਦੇ ਪੜਦਾਦੇ ਦਾ ਕੰਮ ਆ।
ਓਕੇ ਓਕੇ ਵੀਰੇ।
ਹਾਂ।
ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ ਤੇ।